ਦੋਸਤੋ, ਇੱਕ ਵਾਰ ਨਾ ਇੱਕ ਰਾਜਾ ਤੇ ਉਹਦਾ ਵਜ਼ੀਰ ਸ਼ਿਕਾਰ ਤੇ ਗਏ। ਉਹ ਤੁਰੇ ਗਏ, ਤੁਰੇ ਗਏ, ਜੰਗਲ ਚ ਅੱਧ ਵਿਚਕਾਰ ਜੇ ਪਹੁੰਚ ਗਏ। ਉੱਥੇ ਉਹਨਾਂ ਨੂੰ ਇੱਕ ਦਿਸ ਪਈ ਹਿਰਨੀ। ਰਾਜੇ ਨੇ ਨਾ ਜਦੋਂ ਤੀਰ ਚੜ੍ਹਾਇਆ ਕਮਾਨ ਦੇ ਉੱਤੇ ਤੇ ਖਿੱਚ ਕੇ ਉਹ ਹਿਰਨੀ ਨੂੰ ਲੱਗਾ ਮਾਰਨ। ਇੰਨੇ ਚਿਰ ਨੂੰ ਨਾ ਇੱਕ ਸੂਰ ਨਿਕਲ ਆਇਆ ਜੰਗਲ ਚੋਂ। ਉਹ ਵੱਜਾ ਰਾਜੇ ਦੇ ਵਿੱਚ ਜ਼ੋਰ ਦੀ, ਤੇ ਜਿਹੜਾ ਤੀਰ ਦੀ ਨੋਕ ਸੀ ਨਾ, ਉਹਨੇ ਰਾਜੇ ਦੀ ਉਂਗਲੀ ਵੱਢਤੀ। ਹੁਣ ਰਾਜੇ ਦਾ ਹੱਥ ਹੋ ਗਿਆ ਲਹੂ ਲੁਹਾਨ। ਚਲੋ ਰਾਜਾ ਉੱਠਿਆ, ਵਜ਼ੀਰ ਕਹਿੰਦਾ ਵੀ ਰਾਜਾ ਜੀ, ਪ੍ਰਮਾਤਮਾ ਜੋ ਵੀ ਕਰਦਾ ਹੈ ਨਾ, ਉਹ ਚੰਗੇ ਵਾਸਤੇ ਕਰਦਾ ਹੈ। ਹੁਣ ਰਾਜੇ ਦੀ ਉਂਗਲੀ ਵੱਢੀ ਹੋਈ ਸੀ, ਲਹੂ ਨਿਕਲਣ ਡਿਆ ਸੀਗਾ। ਰਾਜੇ ਨੂੰ ਵਜ਼ੀਰ ਤੇ ਬਹੁਤ ਗੁੱਸਾ ਆਇਆ। ਆਂਦਾ, ਯਾਰ ਮੈਂ ਦੁਖੀ ਹੋਣ ਡਿਆ, ਮੇਰੇ ਦਰਦ ਹੋਣ ਡਿਆ ਤੇ ਤੈਨੂੰ ਮਜ਼ਾਕ ਸੁੱਝਣ ਡੇ ਨੇ, ਇਹ ਭਲਾ ਸੱਟ ਲੱਗਣ 'ਚ ਵੀ ਪ੍ਰਮਾਤਮਾ ਕੋਈ ਚੰਗਾ ਕਰਦਾ ਹੈ? ਉਹ ਕਹਿੰਦਾ, ਨਹੀਂ ਰਾਜਾ ਜੀ, ਪ੍ਰਮਾਤਮਾ ਜੋ ਵੀ ਕਰਦਾ ਹਮੇਸ਼ਾ ਭਲੇ ਵਾਸਤੇ ਕਰਦਾ ਹੈ। ਰਾਜਾ ਆਂਦਾ, ਜਾ ਤੂੰ ਮੇਰੇ ਨਾਲ ਨਾ ਜਾਈਂ, ਮੈਂ ਆਪੇ ਚੱਲ ਜਾਊਂਗਾ, ਜਾ ਤੂੰ ਆਪਣੇ ਰਾਹ ਜਾ, ਮੈਂ ਆਪਦੇ ਰਾਹ ਜਾਣਾ। ਚਲੋ ਵਜ਼ੀਰ ਵਿਚਾਰਾ ਅਫਸੋਸਿਆ ਜਿਹਾ ਮੂੰਹ ਕਰਕੇ ਦੂਜੇ ਰਾਹ ਤੁਰ ਪੈਂਦਾ ਆ ਤੇ ਰਾਜਾ ਤੁਰਦਾ ਉੱਥੋਂ ਆਪਦੇ ਮਹਿਲ ਵੱਲ ਨੂੰ। ਥੋੜ੍ਹੀ ਦੂਰ ਹੀ ਗਿਆ ਹੁੰਦਾ ਤੇ ਇੱਕ ਜੰਗਲੀ ਕਬੀਲਾ ਨਾ ਰਾਜੇ ਨੂੰ ਫੜ ਲੈਂਦਾ। ਉਹਨਾਂ ਨੇ ਦੇਣੀ ਹੁੰਦੀ ਹੈ ਨਰ ਬਲੀ। ਉਹ ਰਾਜੇ ਨੂੰ ਫੜ ਲੈਂਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਰਾਜਾ ਏ, ਤੇ ਉਹ ਲੈ ਜਾਂਦੇ ਉੱਥੇ ਰਾਜੇ ਨੂੰ ਬਲੀ ਦੇਣ ਵਾਸਤੇ। ਜਦੋਂ ਬਲੀ ਵੇਦੀ ਤੇ ਉਹਨੂੰ ਚੜ੍ਹਾਉਂਦੇ ਆ ਨਾ, ਜਿਹੜਾ ਉਹਨਾਂ ਦਾ ਕਬੀਲੇ ਵਾਲਿਆਂ ਦਾ ਗੁਰੂ ਹੁੰਦਾ, ਉਹ ਰਾਜੇ ਨੂੰ ਨਾ ਚੰਗੀ ਤਰ੍ਹਾਂ ਦਾ ਸਾਰਾ ਸਰੀਰ ਦੇਖਦਾ ਆ। ਜਦੋਂ ਦੇਖਦਾ ਰਾਜੇ ਦੀ ਉਂਗਲੀ ਤੇ ਉਹ ਆਂਦਾ ਬਈ ਇਹਦੀ ਬਲੀ ਨਹੀਂ ਆਂਦਾ ਦਿੱਤੀ ਜਾ ਸਕਦੀ, ਇਹਦਾ ਨਾ ਅੰਗ ਭੰਗ ਏ, ਸੋ ਬਲੀ ਲਈ ਆਪਾਂ ਨੂੰ ਹੋਰ ਕੋਈ ਲੱਭਣਾ ਪੈਣਾ। ਤੇ ਉਹ ਰਾਜੇ ਨੂੰ ਛੱਡ ਦਿੰਦੇ ਆ। ਰਾਜਾ ਆਂਦਾ ਵੀ ਯਾਰ ਵਾਕਈ ਵਜ਼ੀਰ ਸਹੀ ਕਹਿੰਦਾ ਏ ਵੀ ਜੋ ਵੀ ਹੁੰਦਾ ਨਾ ਉਹ ਭਲੇ ਵਾਸਤੇ ਹੁੰਦਾ, ਪ੍ਰਮਾਤਮਾ ਜੋ ਵੀ ਕਰਦਾ ਉਹ ਚੰਗੇ ਵਾਸਤੇ ਕਰਦਾ। ਚਲੋ ਰਾਜੇ ਨੂੰ ਛੱਡ ਦਿੰਦੇ ਆ। ਰਾਜਾ ਤੁਰਿਆ ਜਾਂਦਾ, ਨਦੀ ਦੇ ਕੰਢੇ ਪਹੁੰਚਦਾ ਤੇ ਵੇਖਦਾ ਵੀ ਵਜ਼ੀਰ ਉੱਥੇ ਨਾ ਭਜਨ ਕਰਨ ਡਿਆ ਹੁੰਦਾ ਬੈਠਾ ਕਿਸੇ ਸਿੱਲ ਤੇ। ਉਹ ਵਜ਼ੀਰ ਕੋਲ ਜਾਂਦਾ, ਆਂਦਾ, ਯਾਰ ਤੂੰ ਠੀਕ ਕਹਿਣਾ ਸੀ, ਮੈਂ ਗਲਤ ਸੀ, ਐਵੇਂ ਤੈਨੂੰ ਇੱਧਰ ਭੇਜਤਾ। ਆਂਦਾ, ਪਰ ਤੂੰ ਇਹ ਤੇ ਦੱਸ ਵੀ ਪ੍ਰਮਾਤਮਾ ਜੋ ਵੀ ਕਰਦਾ ਉਹ ਚੰਗੇ ਵਾਸਤੇ ਕਰਦਾ, ਤੂੰ ਮੈਨੂੰ ਤਾਂ ਕਹਿ ਤਾ, ਪਰ ਮੈਂ ਤੈਨੂੰ ਅੱਡ ਕੀਤਾ, ਚ ਪ੍ਰਮਾਤਮਾ ਨੇ ਤੇਰਾ ਕੀ ਭਲਾ ਕੀਤਾ? ਉਹ ਕਹਿੰਦਾ, ਰਾਜਾ ਜੀ, ਜੇ ਮੈਂ ਤੁਹਾਡੇ ਨਾਲ ਹੁੰਦਾ, ਤੁਹਾਨੂੰ ਤੇ ਉਹਨਾਂ ਅੰਗ ਭੰਗ ਕਰਕੇ ਛੱਡਤਾ ਤੇ ਫਿਰ ਉਹਨਾਂ ਨੇ ਮੇਰੀ ਬਲੀ ਦੇ ਦੇਣੀ ਸੀ। ਇਹਦੇ 'ਚ ਪ੍ਰਮਾਤਮਾ ਨੇ ਮੇਰਾ ਆਹ ਚੰਗਾ ਕੀਤਾ ਜਿਹੜਾ ਤੁਸੀਂ ਮੈਨੂੰ ਇਸ ਰਾਹ ਤੇ ਭੇਜਤਾ। ਇਹ ਦੋਸਤੋ, ਫਿਰ ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਵਜ਼ੀਰ ਨੂੰ ਆਂਦਾ, ਆ ਜਾ ਚੱਲੀਏ ਮਹਿਲਾਂ ਨੂੰ। ਉਹ ਦੋਵੇਂ ਆਪਦੇ ਮਹਿਲ ਨੂੰ ਪਹੁੰਚ ਜਾਂਦੇ ਨੇ। ਸੋ ਜ਼ਿੰਦਗੀ 'ਚ ਕਦੇ ਐਵੇਂ ਨਿੱਕੀਆਂ ਮੋਟੀਆਂ ਗੱਲਾਂ ਤੋਂ ਦੁਖੀ ਨਾ ਹੋਇਆ ਕਰੋ। ਪ੍ਰਮਾਤਮਾ ਜੋ ਵੀ ਕਰਦਾ ਹੈ ਨਾ, ਉਹ ਚੰਗੇ ਵਾਸਤੇ ਕਰਦਾ ਹਮੇਸ਼ਾ।